ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਮੱਝ ਆ ਬਾਈ ਕੋਲੇ ਤੇ ਇੱਕ ਵੈੜ ਤਾਜੀ ਸੂਈ ਆ, ਦੋ ਬਾਈ ਕੋਲੇ ਹੀਪਰ ਵੱਛੀਆਂ ਨੇ ਟੌਪ ਕਲਾਸ ਤੇ ਇੱਕ ਬਾਈ ਕੋਲੇ ਕੱਟੀ ਆ ਚੰਗੀ ਨਸਲ ਦੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਰਾਣੇ? ਵਧੀਆ ਕਿਵੇਂ ਚੱਲਦਾ ਕੰਮ ਕਾਰ?
ਹਾਂਜੀ, ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ ਜੀ। ਬਹੁਤ ਵਧੀਆ ਚੱਲਦਾ ਜੀ, ਠੀਕ ਠਾਕ।
ਵਧੀਆ ਚੱਲੀ ਜਾਂਦਾ।
ਹਾਂਜੀ ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਰਾਣਾ ਸਿੰਘ ਹੈ ਜੀ, ਪਿੰਡ ਬੰਗਰਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਹੈ ਜੀ।
ਹੂੰ, ਨੇੜੇ ਪਿੰਡ ਆਪਾਂ ਨੂੰ।
ਨੇੜੇ ਦਾ ਪਿੰਡ ਮੰਨ ਲਓ ਬਾਜਾਖਾਨਾ ਵੀ ਨੇੜੇ, ਹਰੀਕਾ ਬੁਰਜ ਆ ਗਿਆ ਨੇੜੇ, ਸਾਹੋ ਪਿੰਡ ਨੇੜੇ ਆ ਜੀ।
ਹੂੰ, ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੋਬਾਈਲ ਨੰਬਰ ਆਪਣਾ ਅਠਾਨਵੇਂ ਪੰਜ ਸੌ ਉਨਾਹਠ ਵੀਹ ਪੰਜ ਸੌ ਚੌਵੀ ਹੈ ਜੀ।
ਠੀਕ ਹੈ ਬਾਈ, ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਤੋਕੜ ਮੱਝ ਹੈ ਜੀ ਇਹ।
ਓਕੇ।
ਹਾਂਜੀ, ਸੂਆ ਵੈਸੇ ਮਾਲਕਾਂ ਨੇ ਦੂਜਾ ਕਿਹਾ, ਤੁਸੀਂ ਤੀਜਾ ਮੰਨ ਲਓ ਜੀ।
ਹੂੰ,
ਹਾਂਜੀ, ਨਵਾਂ ਹਾਣਾ, ਝੋਟੀ ਮੱਝ ਆ, ਸੱਤ ਲੀਟਰ ਦੁੱਧ ਆ ਜੀ ਹੁਣ ਇਸ ਟਾਈਮ ਤਿਆਰ, ਠੰਡਾ ਚੋਣ ਵਾਲਾ, ਚੋਣੋ ਭਲਾ ਦਿਹਾੜੀ ਤਿੰਨ ਟਾਈਮ, ਬੱਚੇ ਵਾਲੀ ਨੇੜੀ ਸਥਿਤੀ ਪਸਮ ਦੀ ਉੱਤਰਦੀ।
ਤੀਜਾ ਮੰਨ ਲਓ। ਓਕੇ ਬਾਈ, ਠੀਕ ਆ, ਠੀਕ ਆ ਬਾਈ, ਓਕੇ। ਹੂੰ, ਤੇ ਹੁਣ ਸੱਤ ਲੀਟਰ ਦੁੱਧ ਕੰਡੇ ਵਾਲਾ ਹਾਜ਼ਰ ਆ ਨਾ।
ਹਾਂਜੀ, ਸੱਤ ਲੀਟਰ ਡੱਬੇ, ਹਾਂ, ਕੰਡੇ ਵਾਲਾ ਤਿਆਰ ਆ ਜੀ।
ਹੂੰ, ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ। ਤੇ ਮਿਲਦੀ ਕਾਹਦੇ ਤੇ ਆ?
ਬਸ ਥਾਪੀ ਮਾਰ ਕੇ ਬਹਿ ਜਾਓ ਜੀ।
ਥਾਪੀ ਮਾਰ ਤੇ ਬਹਿ ਜਾ ਹਨਾ।
ਹਾਂਜੀ
ਫੇਸ ਦੀ ਬਿਊਟੀ ਚੰਗੀ ਆ, ਸਿੰਗ ਕੁਆਲਿਟੀ ਚੰਗੀ ਆ। ਬਾਕੀ ਤੋਰਾ ਚੈੱਕ ਕਰ ਲਓ ਬਈ, ਤੋਰਾ ਵੀ ਕਰਮਾਂ ਦਾ ਚੰਗਾ ਗਾ, ਕੱਦ ਕੁੱਦ ਬਹੁਤ ਚੰਗਾ ਹਨਾ।
ਹਾਂਜੀ, ਹਾਂ, ਫੁੱਲ ਵੱਡੇ ਕੱਦ ਕਾਠ ਦੀ ਮੱਝ ਆ ਜੀ।
ਚਵਾਈ ਚੁਈ ਕਿਵੇਂ ਆ ਕਰਮਾਂ ਵਾਲੀ?
ਚੁਆਈ ਇੱਕ ਨੰਬਰ ਆ ਜੀ, ਕੋਈ ਭੂਰ ਨਹੀਂ ਛਿੱਟਾ ਨਹੀਂ।
ਠੀਕ ਆ ਬਾਈ।
ਹਾਂਜੀ, ਜਿਹੜੇ ਵੀਰ ਨੇ ਸਾਂਭ ਲਈ ਮੁੜਦੇ ਸੂਏ ਨੂੰ ਡੇਢ ਲੱਖ ਰੁਪਏ ਦੀ ਮੈਂ ਸੁੱਖ ਨਾਲ।
ਹੂੰ, ਠੀਕ ਆ ਬਾਈ। ਹੂੰ, ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਚਵਾਈ ਆ ਬਾਈ ਕਹਿੰਦਾ ਹਨਾ।
ਬਾਕੀ ਤੁਹਾਨੂੰ ਤਾਂ ਡਾਕਟਰ ਸਾਹਿਬ ਦੱਸਣ ਦੀ ਲੋੜ ਹੀ ਨਹੀਂ ਹਨਾ।
ਫੈਂਟ ਬਹੁਤ ਚੰਗੀ ਹੁੰਦੀ ਜਿਵੇਂ ਤੋਕੜ ਹੋਈ ਵੀ ਆ।
ਫੈਟ ਦਾ ਪੂਰਾ ਸੰਗਲਾ ਦੁੱਧ ਆ ਜੀ, ਇੱਕ ਨੰਬਰ ਫੈਟ ਆ ਜੀ। ਜਮ
ਹੂੰ, ਕੀ ਮੁੱਲ ਆ ਜਾਇਜ਼ ਜਰਾਂ ਨੇ ਫਿਰ ਇਹਦਾ?
ਵੱਡੇ ਬਾਈ ਆਵੇਂ ਉਹ ਜੇ ਮੰਗਣਾ ਸੱਤਰ ਵੀ ਮੰਗ ਲੈਂਦੇ, ਪਚੱਤਰ ਵੀ ਮੰਗ ਲੈਂਦੇ ਆ, ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਸਹੀ ਆ। ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪੈਂਹਠ ਹਜ਼ਾਰ ਦੀ ਮੱਝ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ, ਫੁੱਲ ਵੱਡੀ ਮੈਂ ਆ ਜੀ, ਮੇਰਾ ਸਾਢੇ ਪੰਜ ਫੁੱਟ ਕੱਦ ਆ, ਵੇਖੋ ਮੋਢੇ ਤੋਂ ਤਾਂ ਲੰਘਦੀ ਆ ਜੀ।
ਸਹੀ ਆ। ਹੂੰ, ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ। ਵਜ਼ਨ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ। ਕਿ ਨਹੀਂ ਬਾਈ ਰਾਣੇ?
ਹਾਂਜੀ, ਡੇਢ ਲੱਖ ਦੀ ਮੈਂ ਜਿਹੜਾ ਵੀਰ ਮਰਜ਼ੀ ਤਿਆਰ ਕਰ ਲਈ ਜੀ।
ਇੰਨੇ ਦਾ ਦੁੱਧ ਪੀ ਕੇ ਜਦੋਂ ਮਰਜ਼ੀ ਵੇਚ ਦੇ, ਕਿ ਨਹੀਂ ਬਾਈ?
ਹਾਂਜੀ, ਫੰਡਰਾਂ ਵਾਲਾ ਮੁੱਲ ਆ ਜੀ, ਵੇਖੀਏ ਤਾਂ ਐਡੀ ਮੈਂ ਫੰਡਰਾਂ ਵਾਲੇ ਨਹੀਂ ਛੱਡਦੇ, ਸੱਠ ਹਜ਼ਾਰ ਦੀ ਕੀਤਾ ਜੀ।
ਹੂੰ, ਜਮਾ ਸਹੀ ਗੱਲ ਆ ਬਾਈ।
ਹਾਂਜੀ, ਪਰ ਆਪਾਂ ਨੇ ਸੀਲ ਠੰਡੀ ਮੈਂ ਸਾਊ ਵਾਲੀ ਆ ਜੀ,
ਲੈ ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਇੱਕ ਨੰਬਰ ਥਣ ਲੱਗਿਆ। ਚਵਾਈ ਚੋਈ ਬਾਈ ਤਾਂ ਓਕੇ ਆ।
ਚੁਆਈ ਬਾਹਲੀ ਚੰਗੀ ਨੈਟ ਚੁਆਈ ਆ ਜੀ, ਬਾਹਲੀ ਸੋਹਣੀ ਚੁਆਈ ਆ। ਹਾਂ, ਨਹੀਂ ਆਪਾਂ ਧਾਰਾਂ ਵਿਖਾਉਂਦੇ, ਕਈ ਵਾਰੀ ਕੈਮਰੇ ਤੋਂ ਪਸ਼ੂ ਡਰ ਜਾਂਦਾ ਜੀ, ਟੋਕੜ ਪਸ਼ੂ ਆ ਤੇ ਸੀਲ ਠੰਡੀ ਬਥੇਰੀ ਆ।
ਠੀਕ ਆ ਬਾਈ, ਸਹੀ ਗੱਲ ਆ ਬਾਈ। ਹੂੰ, ਓਕੇ ਬਾਈ।
ਹਾਂਜੀ, ਆਹ ਦੋ ਨੰਬਰ ਇਹ ਦੂਜਾ ਸੂਆ ਵਹਿੜ ਆ ਜੀ, ਮਗਰ ਇਹਦੇ ਆ ਵੱਛੀ ਖੜੀ ਆ ਜੀ।
ਅੱਗੇ ਦੋ ਨੰਬਰ ਤੇ। ਓਕੇ, ਬੱਚੀ ਆ ਖੜੀ ਆ ਨਾ, ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਹੈ ਯਾਰ ਹਨਾ।
ਹਾਂਜੀ, ਵੱਛੀ ਬਹੁਤ ਚੰਗੀ ਆ ਜੀ। ਹਾਂਜੀ,
ਕਿਆ ਬਾਤ ਹੈ। ਕਦੋਂ ਸੂਈ ਆ ਇਹ?
ਇਹਨੂੰ ਮੰਨ ਕੇ ਚਲੋ ਵੀਹ ਬਾਈ ਦਿਨ ਹੋ ਗਏ ਹੋਣਗੇ ਸੂਈ ਨੂੰ ਜੀ।
ਓਕੇ, ਤੇ ਦੁੱਧ ਕਿੰਨਾ ਕੁ ਹੁਣ?
ਹਾਂਜੀ, ਦੁੱਧ ਜੀ ਆਈ ਗਰੀਬ ਘਰੋਂ ਹੀ ਆ, ਦੁੱਧ ਹੁਣ ਇਸ ਟਾਈਮ ਥੱਲੇ ਬਾਰਾਂ ਲੀਟਰ ਤਿਆਰ ਹੈਗਾ ਜੀ।
ਠੀਕ ਹੈ ਬਾਈ।
ਹਾਂਜੀ, ਤੇ ਵੈੜ ਸੀਲ ਠੰਡੀ ਬਹੁਤ ਆ ਜੀ, ਜਦੋਂ ਮਰਜੀ ਚੋਲੋ, ਵੱਛੀ ਵੀ ਭਲਾ ਨਾ ਛੱਡੋ ਜੀ।
ਹੂੰ, ਚਵਾਈ ਠੀਕ ਆ। ਲੈ ਥਣ ਵੀ ਬੜਾ ਚੰਗਾ ਕਰਮਾਂ ਵਾਲੀ ਲੱਗਾ ਨਾ।
ਹਾਂਜੀ, ਇੱਕ ਗੱਲ ਹੋਰ ਆ ਜੀ, ਮੰਨ ਕੇ ਚੱਲੋ ਆਹ ਥਣ ਬਹੁਤ ਚੰਗਾ ਜੀ, ਜਿਹੜਾ ਕਬਹਿਣੀ ਦਾ ਥਣ ਆ ਜੀ, ਵੱਛੀ ਵੀ ਭਲਾ ਨਾ ਛੱਡੋ ਜੀ, ਵੇਖੋ ਜੀ, ਆਈਂ ਬਹਿ ਜਾਓ ਜੀ।
ਹੂੰ, ਠੀਕ ਆ।
ਹੂੰ।
ਥਣ ਇਹਦੇ ਚਾਰੇ ਚੱਲਦੇ ਆ ਜੀ।
ਓਕੇ।
ਜਿਹੜਾ ਚੌਥਾ ਥਣ ਆ ਉਹ ਮੰਨ ਕੇ ਚੱਲੋ ਅੱਧਾ ਜੀ।
ਹੂੰ। ਅੱਧਾ।
ਹਾਂਜੀ, ਤੇ ਆਪਾਂ ਮੁੱਲ ਇਹਦਾ ਤਿੱਲਾਂ ਵਾਲਾ ਹੀ ਕਰਨਾ ਜੀ। ਉਹ ਥਣ ਚਾਰੇ ਚੱਲ ਆ ਮੂਹਰਲੇ ਥਣ ਆ ਜੀ।
ਤਿਲ ਵਾਲਾ ਮੁੱਲ ਕਰ ਹੈ ਬਾਈ। ਚਵਾਈ ਚੈੱਕ, ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ ਜਿਵੇਂ ਮਰਜ਼ੀ ਦਾ, ਉਤਰਿਆ ਹੀ ਉਤਰਿਆ ਹੀ, ਹਾਂ ਉਤਰਿਆ ਹੀ, ਹਾਂ।
ਹਾਂ, ਚੋਈ ਇੱਕ ਨੰਬਰ ਆ ਜੀ। ਹਾਂ ਜੀ, ਪਸਮਾ ਜੀ, ਕੋਈ ਉਹ ਜੀ ਗੱਲ ਨਹੀਂ ਵੀ ਪਸਮ ਦਾ ਨਹੀਂ ਪਸ਼ੂ। ਆਹ ਮਗਰਲੇ ਆ ਜੀ, ਥਣ ਚਾਰੇ ਚੱਲਦੇ ਆਏ ਨੇ ਜੀ।
ਲੈ ਮਗਰ ਠੀਕ ਆ, ਪਰ ਇੱਕ ਘੱਟ ਹੈਗਾ।
ਲਓ, ਪਰਲੇ ਥਣ ਦੇ ਵਿੱਚ ਦੁੱਧ ਮਤਲਬ ਘੱਟ ਆ ਜੀ, ਭਾਅ ਆਪਾਂ ਕਰ ਦੇਣਾ ਉਹਦਾ ਤਿੱਲਾਂ ਵਾਲਾ ਜੀ।
ਠੀਕ ਆ, ਠੀਕ ਆ।
ਆਵੇਂ ਉਹ ਜਿਹਾ ਵੜਾ ਤੁਹਾਨੂੰ ਪਤਾ ਪੈਂਹਠ ਸੱਤਰ ਸੱਠ ਤਾਂ ਅਗਲਾ ਮੰਗਦਾ ਹੀ ਮੰਗਦਾ ਜੀ।
ਹੂੰ।
ਆਪਾਂ ਮਤਲਬ ਚਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ।
ਚੱਕ ਬਾਈ, ਜਮਾ ਜਾਇਜ਼ ਮੁੱਲ ਚਾਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਮਗਰ ਵੀ ਵੱਛੀ ਆ ਜੀ। ਹਾਂਜੀ,
ਬੱਚਾ ਮਗਰ ਵੀ ਬੱਚੀ ਹੈ, ਬੱਚੀ ਦੇਖੋ ਬਹੁਤ ਚੰਗੀ ਆ, ਕਿਉਂ ਨਾਲ ਹੀ ਤਿਆਰ ਹੋ ਜਾਣਾ। ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ ਬਾਈ। ਫੇਸ ਦੀ ਬਿਊਟੀ, ਕੱਦ, ਪਲੀ ਵੀ, ਜਾਨ ਵਾਲੀ, ਥਣ ਥੁਣ ਇੱਕ ਨੰਬਰ ਆ ਬਾਈ। ਠੀਕ ਆ, ਜਿਹੜੀ ਗੱਲ ਸੀ ਬਾਈ ਨੇ ਦੱਸਤੀ,
ਆਪਾਂ ਦੱਸ ਕੇ ਦੇਵਾਂਗੇ ਨਿੱਤ ਵੀਡੀਓ ਪਾਉਣਾ ਡਾਕਟਰ ਸਾਹਿਬ।
ਸਹੀ ਗੱਲ ਆ।
ਹਾਂਜੀ, ਜੇ ਕਿਸੇ ਨੇ ਤੁਹਾਨੂੰ ਹੀ ਕਹਤਾ ਵੀ ਵੀਡੀਓ ਪਾ ਕੇ ਆਏ ਸੀਗੇ ਤੇ ਬੰਦੇ ਨੇ ਗੱਪ ਮਾਰਿਆ, ਉਹ ਕੰਮ ਨਹੀਂ ਆਪਾਂ ਕਰਨਾ ਜੀ।
ਹੂੰ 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 ਠੀਕ ਆ ਬਾਈ। ਚਮਕ ਚੰਗੀ ਆ, ਪਲੀ ਵੀ ਚੰਗੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਕੱਦ ਕਾਠ ਵਾਲੀ ਬੈੜ ਆ ਬਾਈ। ਕਿਆ ਬਾਤ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਚੰਗਾ ਕਰਮਾਈ ਦਾ ਕਹਿੰਦੇ ਬਾਈ।
ਹਾਂਜੀ, ਜਿਹੜਾ ਦੁੱਧ ਹੁੰਦਾ ਉਹਦਾ ਵਾਲੇ ਨੇ ਸੇਵਾ ਨਾਲ ਲੈ ਲੈਣਾ ਜੀ, ਤੇ ਥਣ ਥੱਪੇ ਦਾ ਦੱਸਣਾ ਜ਼ਰੂਰੀ ਹੁੰਦਾ ਜੀ।
ਹੂੰ। ਸਹੀ ਗੱਲ ਆ ਬਾਈ, ਸਹੀ ਆ ਬਾਈ, ਸਹੀ ਆ।
ਹਾਂਜੀ
ਉਹਦੇ ਥਣ ਘੱਟ ਹੋਇਆ ਫਿਰ ਦੁੱਧ ਵੀ ਹਨਾ ਕਿੱਥੋਂ ਆਊ ਉਹਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ
ਹੂੰ। ਜਮਾ ਜਾਇਜ਼ ਮੁੱਲ ਆ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ ਬੈੜ, ਵਿੱਚੋਂ ਮਾਨਤਾਨ ਹੋ ਜੂ।
ਹਾਂਜੀ ਹਮਾਲਦਾਨ ਕਰਾਂਗੇ ਜੀ ਜਾਇਜ਼।
ਓਕੇ ਠੀਕ ਆ। ਹੂੰ।
ਉਹ ਪਤਾ ਨਹੀਂ ਵੈਸੇ ਲੱਗਦਾ ਜੀ ਵੀ ਥਣ ਘੱਟ ਹੋਊਗਾ ਬੈਠ ਦਾ, ਪਰ ਆਪਣਾ ਦੱਸਣ ਦਾ ਫਰਜ਼ ਹੈ ਜੀ।
ਠੀਕ ਆ ਬਾਈ, ਨਹੀਂ ਜ਼ਰੂਰ।
ਇਹ ਰੇਲ ਆਇਆ ਮੰਗਵਾਉਂਦਾ ਹੈ ਨਾ ਇਮਾਨਦਾਰੀ ਤੇ, ਤੇ ਗਾਂ ਥਣ ਘੱਟ ਨਿਕਲ ਜਾਈ, ਅਗਲਾ ਸੋਚ ਕੇ ਮੰਗਵਾਊਗਾ।
ਹੂੰ ਹੂੰ।
ਹੁਣ ਆਪਾਂ ਤੋਂ ਵੀ ਘੱਟ ਥਣ ਆ, ਉਹ ਜੇ ਭਾਣਾ ਮੰਗਾਉਣੀ ਆ, ਤੇ ਭਾਅ ਵੀ ਆਪਾਂ ਤੋਕੜਾਂ ਵਾਲਾ ਕਰਤਾ ਜੀ ਇਹਦਾ, ਤਿੱਲਾਂ ਵਾਲਾ ਹੀ ਕਰਤਾ ਮੰਨ ਲਓ।
ਸਹੀ ਗੱਲ, ਸਹੀ ਗੱਲ ਆ ਬਾਈ। ਹਾਂ, ਉਹੋ ਜਿਹਾ ਮੁੱਲ ਕਰਤਾ ਬਾਈ। ਹੂੰ। ਬਾਕੀ ਠੰਡੀ ਆ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਕਿ ਨਹੀਂ ਬਾਈ, ਜਿਵੇਂ ਮਰਜ਼ੀ ਬਹਿ ਜਾ।
ਹਾਂਜੀ, ਬੱਚਾ ਛੱਡ, ਬੱਚੇ ਨੇ ਛੱਡੀ ਛੱਡੋ, ਨਹੀਂ ਨਾ ਛੱਡੋ ਜੀ।
ਹੂੰ। ਸਹੀ ਹੈ। ਅੱਗੇ ਆ ਗਈ ਤਿੰਨ ਨੰਬਰ ਤੇ ਵੱਛੀ। ਕਿੰਨੀ ਕੁ ਉਮਰ ਹੈ ਇਹਦੀ?
ਔਰਲੀ ਵੱਛੀ ਦੀ ਹੋਊਗੀ ਗਿਆਰਾਂ ਕੁ ਮਹੀਨੇ ਦੀ ਉਮਰ ਜੀ।
ਹਾਂਜੀ, ਗਿਆਰਾਂ ਮਹੀਨਿਆਂ ਦੀ।
ਹਾਂਜੀ, ਵੱਛੀ ਬਹੁਤ ਚੰਗੀ ਹੈ ਜੀ, ਫੇਸ ਫੂਸ।
ਕਿਹੜੇ ਟੀਕੇ ਦੀ ਆ ਪਤਾ ਕੁਛ?
ਨਹੀਂ, ਟੀਕੇ ਬਾਰੇ ਵੱਡੇ ਬਾਈ ਮੈਂ ਪੁੱਛਿਆ ਨੀ ਗਾ, ਮੈਂ ਝੂਠ ਮਾਰਨਾ ਕੋਲੋਂ ਮਾੜਾ ਹੁੰਦਾ।
ਓਕੇ।
ਟੀਕੇ ਦਾ ਤੁਹਾਨੂੰ ਤਾਂ ਡਾਕਟਰ ਪਤਾ ਵੀ ਚੰਗੇ ਦੀ ਹੈ ਹਨਾ, ਮਾਂ ਦਾ ਰਿਕਾਰਡ ਬਹੁਤ ਚੰਗਾ ਦੱਸਿਆ, ਪੈਂਤੀ ਛੱਤੀ ਲੀਟਰ ਵਾਲੀ ਵੈੜ ਦੀ ਵੱਛੀ।
ਮਾਂ ਦਾ ਰਿਕਾਰਡ। ਹੂੰ। ਖੋਲੀ ਮਣੀ ਤੋਰੀਏ ਬਾਈ। ਤਕਰੀਬਨ ਸੀਮਨ ਵੀ ਛੇਤੂ ਹੀ ਲੈ ਲੂ ਹਨਾ,
ਸੀਮਨ ਤਾਂ ਇਹ ਲੈ ਲੂਗੀ ਛੇਤੀ, ਕੱਦ ਵਾਲੀ ਵੱਛੀ ਆ, ਸੋਹਣੀ ਭਲੀ ਆ, ਮਾੜੀ ਜਿਹੀ ਸੇਵਾ ਵਾਲੇ ਬੰਦੇ ਕੋਲੇ ਕਿਸੇ ਕੋਲੇ ਜਾ ਵੜੀ ਤੇ ਸੀਮਨ ਤਾਂ ਮੰਨ ਕੇ ਚਲੋ ਮਹੀਨੇ ਡੂਢ ਮਹੀਨੇ ਚ ਵੱਛੀ ਨੇ ਲੈ ਲੈਣਾ ਜੀ।
ਕੱਦ ਵਾਲੀ ਆ ਵੱਛੀ। ਹੂੰ। ਸਹੀ ਗੱਲ ਆ। ਫੇਸ ਦੀ ਬਿਊਟੀ ਕਮਾਲ ਦੀ। ਸਹੀ ਗੱਲ ਆ ਬਾਈ ਦੀ, ਇੱਕ ਗੱਟੇ ਦੀ ਲੋੜ ਆ, ਨਾਲ ਦੀ ਨਾਲ ਸੀਮਨ ਲੈ ਲੈਣਾ।
ਹਾਂਜੀ, ਪਾਸੇ ਦੇ ਬੱਚੇ।
ਲੈ ਬਿਊਟੀ ਇੱਕ ਨੰਬਰ, ਫਰੰਟ ਫਰੰਟ ਬੜਾ ਚੰਗਾ ਹਨਾ, ਬਹੁਤ ਚੰਗਾ ਬੱਚਾ ਯਾਰ।
ਹਾਂਜੀ, ਇੱਕ ਨੰਬਰ ਜੀ। ਹਾਂਜੀ ਹਾਂਜੀ ਹਾਂਜੀ
ਕੀ ਮੁੱਲ ਆ ਬਾਈ ਰਾਣੇ ਜਾਇਜ਼?
ਮੁੱਲ ਵੱਡੇ ਭਾਈ ਬਾਹਲਾ ਕੀ ਕਰਨਾ, ਐਵੇਂ ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਵੀਹ ਹਜ਼ਾਰ ਦੀ। ਮਾਨਤਾਨ ਹੋ ਜੂ?
ਹਾਂਜੀ, ਮੁੱਲ ਹੈ
ਮਾਨਤਾਨ
ਚੱਲ ਮਾਨਤਾਨ ਕਰ ਦਿਆਂਗੇ ਮਾੜਾ ਮੋਟਾ ਛੋਟ ਛੱਪੇ ਵਾਲਾ ਜੀ।
ਓਕੇ, ਵੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਬਾਈ ਕਹਿੰਦਾ ਮੌਕੇ ਤੇ ਕਰ ਦਿਆਂਗੇ ਬਾਈ, ਛੋੜ ਛੱਪੇ ਵਾਲਾ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਵੈਸੇ ਬੱਚਾ ਚੰਗਾ ਹੈਗਾ।
ਬੱਚਾ ਚੰਗਾ ਜੀ, ਆਹ ਵਾਲਾ ਪੱਚੀ ਹਜ਼ਾਰ ਰੁਪਏ ਦਾ ਵੱਛੀ ਦਾ ਅੱਗੇ ਦਾ ਮੰਗਦਾ ਹੀ ਮੰਗਦਾ ਜੀ।
ਹੂੰ, ਚਾਰ ਥਣ, ਕੱਲਾ ਕੱਲਾ ਥਣ ਕਿ ਨਹੀਂ ਬਾਈ?
ਹਾਂਜੀ, ਥਣ ਦੀ ਹੋਰ ਸ਼ੌਂਕ ਕੋਈ ਨਹੀਂ ਜੀ।
ਕੋਈ ਹੋਰ ਸ਼ਾਂ ਕੋਈ ਨਹੀਂ, ਸਾਫ ਆ ਪੂਰੀ ਝੋਲੀ ਇੱਕ।
ਹਾਂਜੀ, ਇੱਕ ਨੰਬਰ ਆਈ ਥਣ ਦੀ।
ਹਾਂ, ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ, ਬਾਕੀ ਵਧਣੇ ਪਈ ਵੀ ਆ, ਛੇਤੀ ਟੀਕਾ ਲੈ ਲੂ ਕਰਮ।
ਹਾਂਜੀ,
ਬਹੁਤ ਚੰਗਾ ਬੱਚਾ ਯਾਰ। ਥਣ ਲੈ ਕਰੀ ਪੂਸ ਜੀ ਬਣੀ ਲੈ, ਕਿਆ ਬਾਤ, ਓਕੇ ਆ ਬਾਈ।
ਚਾਰੇ ਥਣ ਜੀ। ਹਾਂਜੀ, ਲਓ
ਚਾਰ ਥਣ ਚਾਰੂ।
ਤੇ ਬਾਹਰ ਇਹ ਭੀੜੇ ਖਾਓ, ਪਹਿਲੇ ਦਿਨ ਨਿਕਲੀ ਕਰਕੇ ਵਿਚਾਰੀ ਨਾਈ ਦੀ ਟੱਪਦੀ ਤਾਂ ਆ ਚਾ ਚੜ ਜਾਂਦਾ ਪਸ਼ੂ ਨੂੰ ਖੁੱਲਾ ਥਾਂ ਵੇਖ ਕੇ।
ਹੂੰ, ਚਾਰੂ ਚੂਰੂ ਫੁੱਲ ਆ ਨਾ।
ਚਾਰੂ ਫੁੱਲ ਆ ਜਿਹੜਾ ਕੋਈ ਮਰਜ਼ੀ ਪਾਈ ਹੈ।
ਹੂੰ, ਅੱਗੇ ਲਾਸਟ ਵਾਲੀ, ਇਹਦੀ ਉਮਰ
ਇਹਦੀ ਉਮਰ ਨੌ ਮਹੀਨੇ ਆ ਜੀ,
ਖੋਲੀ ਮੜੀ, ਇਹਦੀ ਉਮਰ ਰਾਣੇ ਨੌ ਮਹੀਨੇ ਦੀ।
ਨੌ ਮਹੀਨੇ ਹੋਊ ਜੀ, ਨੌ ਸਾਢੇ ਨੌ ਮਹੀਨੇ।
ਓਕੇ, ਲੈ ਚੱਲ ਮਾੜੀ ਬਾਹਰ ਤੋਰ ਦੇ। ਬੱਚਾ ਇਹ ਵੀ ਬਹੁਤ ਚੰਗਾ ਹਨਾ, ਦੇਖੀ ਛੋਟਾ ਜਿਹਾ ਫੇਸ ਆ ਨਾ ਕਰਮ ਵਾਲੀ ਦਾ, ਕੰਨ ਗੋਲ ਹਨਾ।
ਹਾਂਜੀ, ਬੱਚਾ ਫੇਸਬੁੱਕ ਵੇਖੋ ਕਿੰਨਾ ਪਿਆਰਾ ਜੀ। ਹਾਂਜੀ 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 ਹਾਂਜੀ, ਵੱਛੀ ਇੱਕ ਨੰਬਰ ਆ ਜੀ, ਨਗੀਨਾ ਜੀ, ਜਾਤ ਪਾਤ ਵਾਲੀ ਆ ਜੀ।
ਹੂੰ, ਕਿਆ ਬਾਤ ਆ ਬਈ, ਬੱਚਾ ਬਹੁਤ ਚੰਗਾ, ਝੋਲੀ ਵੀ ਚਾਰ ਹੀ ਆ ਥਣ।
ਹਾਂਜੀ, ਤੇ ਪਿੱਠ ਪੁੜਾ ਵੇਖੋ ਕਿੱਡਾ ਸੋਹਣਾ ਜੀ।
ਹੂੰ, ਸਹੀ ਗੱਲ ਆ ਬਾਈ, ਚੰਗਾ ਪਲਿਆ ਵਾ ਬੱਚਾ ਹਨਾ।
ਹਾਂਜੀ ਹਾਂਜੀ
ਹੂੰ, ਪੂਰਾ ਸਮਿਆ ਵਾ ਬੱਚਾ। ਲੈ ਐ ਮਸਤੀ ਕਰਦੀ ਆ ਕਰਮ ਵਾਲੀ ਕਿ ਨਹੀਂ?
ਹਾਂਜੀ, ਜਵਾਨੀ ਆ ਸਰ, ਜੇ ਹੁਣ ਨਾ ਮਸਤੀ ਕਰੂ ਕਰੂ ਕਦੋਂ ਜੀ ਇਹ।
ਹੂੰ, ਜਵਾਨ, ਸਹੀ ਗੱਲ ਆ ਬਾਈ।
ਹਾਂਜੀ,
ਇਹਦਾ ਮੁੱਲ ਬਾਈ ਜਾਇਜ਼
ਜੈ ਜੇ ਕੋਈ ਜੋੜੀ ਲਊਗਾ ਨਹੀਂ ਵੀਹ ਵੀਹ ਹਜ਼ਾਰ ਮੁੱਲ ਆ, ਜੋੜੀ ਅਠੱਤੀ ਦੀ ਦੇ ਦਾਂਗੇ।
ਚੱਕ ਬਾਈ, ਮੁੱਲ ਇਹਦਾ ਵੀਹ ਹੋਈ ਆ ਬਾਈ ਕਹਿੰਦਾ ਜੋੜੀ ਅਠੱਤੀ ਹਜ਼ਾਰ ਦੀ ਦੇ ਦਾਂਗੇ, ਹੋਰ ਵੀ ਵਿੱਚੋਂ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਮਾਨਤਾਨ।
ਹਾਂਜੀ
ਬੱਚਾ ਇਹ ਵੀ ਚੰਗਾ ਗਾ, ਸਮੀ ਵੀ ਚੰਗੀ ਆ ਨਾ ਬੱਚੀ।
ਹਾਂਜੀ ਹਾਂਜੀ, ਸਮਝ ਚੰਗੀ।
ਹਾਂ, ਇਹ ਵੀ ਸੇਤੂ ਟੀਕਾ ਲਊ, ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਗਰੋਥ ਆ ਨਾ।
ਹਾਂ, ਗਰੋਥ ਬਹੁਤ ਆ ਜੀ, ਪਿੱਠ ਪੁੜਾ ਬਾਹਲਾ ਸੋਹਣਾ ਜੀ, ਥਣ ਵੇਖੋ ਜੀ ਫਲੰਗਾਂ ਵਰਗਾ ਕੱਲਾ ਕੱਲਾ ਥਣ ਆ ਜੀ, ਰੱਬ ਨੇ ਵਿਹਲਾ ਦੇ ਕੇ ਕਿੱਡਾ ਸੋਹਣਾ ਥਣ ਆ ਜੀ।
ਹੂੰ, ਲੈ ਚਾਰ ਥਾਂ। ਹੂੰ, ਸਹੀ ਗੱਲ ਆ ਬਾਈ।
ਹਾਂਜੀ, ਬੱਚੀਆਂ ਇੱਕ ਨੰਬਰ ਆ ਜੀ, ਬੱਚੇ ਦੋਨੇ ਸਮਾਈ ਵਾਲੇ ਬੰਦੇ ਕੋਲੇ ਜਾਵੜੀਆਂ ਕਿਸੇ ਕੋਲੇ ਤੇ ਯਾਦ ਕਰੂ ਜੀ, ਸਾਲ ਦੇ ਵਿੱਚ ਵਿੱਚ ਰੁਪਈਏ ਚ ਕਰਮ ਵਾਲੇ ਨੇ ਛਾਪ ਦੇਣੇ ਆ ਜੀ।
ਲੈ ਚੱਲ ਅੰਦਰ, ਇੱਕ ਨੰਬਰ ਬੱਚੇ ਆ ਬਾਈ, ਬਾਕੀ ਹੂੰ ਯਾਦ ਕਰੂ। ਸਹੀ ਗੱਲ ਆ। ਹੂੰ,
ਹਾਂਜੀ
ਆਉਂਦੇ ਸਾਲ ਨੂੰ ਤਿਆਰ ਹੋ ਜਾਣੀਆਂ ਕਰਮਾਂ ਵਾਲੀ।
ਹਾਂਜੀ, ਰਾਮ ਨਾਲ ਜੀ।
ਹੂੰ,
ਪਰ
ਅੱਗੇ ਕੱਟੀ ਹੈਗੀ, ਇਹਦੀ ਕਿੰਨੀ ਉਮਰ ਆ ਬਾਈ?
ਹਾਂਜੀ, ਇਹਦੀ ਕੱਟੀ ਦੀ ਉਮਰ ਹੋਊਗੀ ਅੱਠ ਸਾਢੇ ਅੱਠ ਮਹੀਨੇ ਜੀ।
ਠੀਕ ਆ ਬਾਈ।
ਹਾਂਜੀ, ਰਿਕਾਰਡ ਇਹਦੀ ਮਾਂ ਦਾ ਬਹੁਤ ਚੰਗਾ ਜੀ, ਤਲਵੰਡੀ ਭਾਈ ਤੋਂ ਆਈ ਹੈ ਜੀ, ਮਾਂ ਥੱਲੇ ਦੀ ਥੱਲੇ ਸਤਾਰਾਂ ਲੀਟਰ ਦੁੱਧ ਹੈ ਜੀ।
ਕਿੰਨਾ ਕੁ ਰਿਕਾਰਡ ਆ ਦੀ ਮਾਂ ਦਾ? ਠੀਕ ਆ, ਓਕੇ, ਠੀਕ ਆ ਬਾਈ।
ਹਾਂਜੀ
ਹੂੰ, ਖੋਲੀ ਮੜੀ ਤੋਰੀ ਬਾਈ। ਬੱਚਾ ਚੰਗਾ ਹਨਾ, ਉਹ ਪਲੀ ਵੀ ਚੰਗੀ ਆ ਯਾਰ ਹਨਾ, ਕੱਦ ਕੁੱਦ ਠੀਕ ਆ ਬਾਈ, ਥਣ ਚਾਰ ਹੀ ਆ।
ਹਾਂਜੀ, ਬੱਚਾ ਬਹੁਤ ਚੰਗਾ, ਫੇਸ ਫੂਸ ਬਹੁਤ ਪਿਆਰਾ ਜੀ। ਹਾਂਜੀ ਹਾਂਜੀ ਹਾਂਜੀ
ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ।
ਹਾਂਜੀ,
ਇਹਦਾ ਮੁੱਲ ਜਾਇਜ਼
ਮੁੱਲ ਵੱਡੇ ਬਾਈ ਪੰਦਰਾਂ ਹਜ਼ਾਰ ਕਰਾ ਲਓ, ਸੋਲਾਂ ਕਰਾ ਲਓ, ਚੌਦਾਂ ਹਜ਼ਾਰ ਦੀ ਇਹ ਦੇ ਦਾਂਗੇ।
ਚੌਦਾਂ ਹਜ਼ਾਰ ਦੀ ਕੱਟੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਹਾਂਜੀ, ਮਰਜ਼ੀ ਕਰਾ ਲਓ।
ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਫੇਸਬੁੱਕ ਵੇਖੋ ਸਿੰਗੀ ਕਿੱਡੀ ਸੋਹਣੀ ਪਿਆਰੀ ਲੱਗੀ ਜੀ।
ਬੱਚਾ ਚੰਗਾ ਬਾਈ, ਕੁਆਲਿਟੀ ਵਾਲਾ ਬੱਚਾ।
ਮੁੱਲ ਨਜਾਇਜ਼ ਕਰਨ ਦਾ ਕੀ ਫਾਇਦਾ ਜੀ, ਤਾਂ ਹਰ ਇੱਕ ਬੰਦੇ ਨੂੰ ਚੀਜ਼ ਦਾ ਪਤਾ ਹੀ ਹੈ ਜੀ ਕਿੰਨੇ ਰੁਪਈਆਂ ਦੀ।
ਹਾਂ, ਸਹੀ ਗੱਲ ਆ ਬਾਈ। ਹੂੰ, ਖਿੱਚ ਕੇ ਮੁੱਲ ਆ ਜਮਾ ਹਨਾ।
ਹਾਂਜੀ, ਹਲ ਤੁਹਾਨੂੰ ਇਹਨੂੰ ਵੀ ਬਹੁਤ ਚੰਗਾ ਲੱਗਾ, ਚਾਰ ਹੀ ਥਣ ਆ ਜੀ।
ਹੂੰ, ਸਹੀ ਗੱਲ ਆ ਬਾਈ। ਹੂੰ, ਨਾਲ ਹੀ ਪਲ ਜਾਣਾ ਹੁੰਦਾ ਕਰਮ ਵਾਲੀਆਂ ਨੇ, ਜੇ ਦੋ ਪਸ਼ੂ ਆ ਘਰੇ, ਇੱਕ ਇਹ ਲਿਜਾ ਕੇ ਖੜਾਤੀ, ਮਿੱਠੇ ਮਿੱਠੇ ਪੱਠੇ ਖਾ ਕੇ ਨਾਲ ਹੀ ਤਿਆਰ ਹੋ ਜਾਂਦੀਆਂ ਨੇ ਕਰਮ ਵਾਲੀਆਂ, ਕਿ ਨਹੀਂ ਬਾਈ?
ਹਾਂਜੀ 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 ਹਾਂਜੀ, ਸਹੀ ਹੈ ਜੀ।
ਹੂੰ, ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਬਾਈ ਨੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਥੋੜਾ ਬੜਾ ਬਹੁਤ ਚੰਗਾ, ਝੋਲੀ ਝੋਲੀ ਇੱਕ ਨੰਬਰ, ਚਾਰ ਥਣ ਬਲ ਬੁਲ ਪੂਰੇ ਆ ਲੈ, ਕਿਆ ਬਾਤ ਆ।
ਬਾਹਲੀ ਗੋਲ ਮੋਲ ਕੱਟੀ ਹੈ।
ਫੇਸ ਫੂਸ ਬੜਾ ਚੰਗਾ ਬਾਈ।
ਹਾਂਜੀ।
ਨਗਸੀ ਭਰਾ ਕੋਲੇ ਜਿਹੜੇ ਸੀਗੇ ਸਾਰੀ ਦਿਖਾਤੇ ਬਈ, ਤੇ ਮੱਝ ਵੀ ਚੰਗੀ ਆ, ਤੋਕੜਾ ਮੁੱਲ ਜਾਇਜ਼ ਆ, ਬੈੜ ਵੀ ਚੰਗੀ ਆ ਸੂਈ ਸਵਾਈ, ਦੋਨੇ ਬੱਚੀਆਂ ਵੀ ਟੌਪ ਬਰੀਡ ਆ ਬਈ ਤੇ ਮੁੱਲ ਵੀ ਜਾਇਜ਼ ਆ।
ਹਾਂਜੀ।
ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।